ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਮੋਗੇ ਜ਼ਿਲ੍ਹੇ ਦਾ ਜੀ ਇਹ ਪਿੰਡ ਆ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 5 ਹੀਫਰਾਂ ਨੇ ਜੀ, 3 ਕੱਟੀਆਂ ਨੇ, ਜਿਨ੍ਹਾਂ 'ਚੋਂ ਗੱਬਣ ਪਾਸ ਨਗ ਵੀ ਨੇ। ਮੇਰੀ ਸਪੈਸ਼ਲ ਬੇਨਤੀ ਆ, ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਤੁਸੀਂ ਇਹਦੀ ਖਰੀਦ ਕਰਦੇ ਆ, ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਬਈ।
ਮੋਬਾਈਲ ਨੰਬਰ ਜੀ।
8264818960 ਜੀ।
ਅੱਜ ਆਪਣੇ ਕੋਲ 5 ਵੱਛੀਆਂ ਨੇ, 3 ਕੱਟੀਆਂ ਨੇ।
ਬਾਈ 5 ਵੱਛੀਆਂ, 3 ਕੱਟੀਆਂ, ਸਾਰੇ ਟੋਪ ਦੀ ਆ ਅੱਜ ਆਪਣੇ ਕੋਲੇ।
ਜਿਹੜੇ ਨਗ ਤਾਂ ਗੱਬਣ ਆ ਉਹ ਤਾਂ ਅਗਲੇ ਨੇ ਚੈੱਕ ਕਰਾ ਹੀ ਲੈਣੇ, ਜਿਹੜੇ ਖਾਲੀ ਆ ਉਹਦੇ ਅੰਦਰ ਦੀ ਗਾਰੰਟੀ ਆ ਜੀ।
ਹਾਂਜੀ, ਪੂਰੀ ਗਾਰੰਟੀ ਬਰਾੜਾ, ਘਰ ਦੀ ਵਾਪਸ ਹੋਊਗੀ।
ਆਪਦਾ ਡਾਕਟਰ ਨਾਲ ਲੈ ਕੇ ਆਉਣ।
ਡਾਕਟਰ ਆਪਦਾ ਨਾਲ ਲੈ ਕੇ ਆਉਣ, ਦੂਜੀ ਗੱਲ ਆਪਣੀ ਆਪਣੀ ਫੁੱਲ ਗਾਰੰਟੀ ਆ ਬਰਾੜ ਬਈ।
ਠੀਕ ਆ ਬਾਈ।
ਵੀਡੀਓ ਐਂਡ ਤੱਕ ਪੂਰੀ ਵੇਖਣਾ ਭੈਣ ਭਰਾ।
ਹਾਂ, ਵੀਡੀਓ ਇਹ ਨਹੀਂ ਬਈ ਮੂਹਰੋਂ ਵੇਖ ਕੇ ਫੋਨ ਨਾ ਲਾਇਓ, ਟੌਰ ਨਾਲ ਸਾਰੀ ਵੀਡੀਓ ਵੇਖਿਓ, ਭਲਾ ਦੋ ਵਾਰੀ ਵੇਖ ਲਿਓ।
ਬਰਾੜਾ ਨਗੀਨੇ ਹੀ ਆ ਖੜੇ ਮਗਰ ਵੀ ਯਾਰ।
ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਫੁੱਲ ਦੇਵਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਕਿੱਧਰੋਂ ਸ਼ੁਰੂ ਕਰਨਾ ਬਾਈ?
ਆਹ ਨਗੀਨੇ ਦਾ ਸ਼ੁਰੂ ਕਰ ਬਰਾੜਾ।
ਅੱਜ ਬੱਚੇ ਸ਼ੁਰੂ ਕਰਦੇ ਆ। ਤਿੰਨ ਤਾਂ ਬਾਈ ਕੋਲ ਕੱਟੀਆਂ ਨੇ ਤੇ ਜਿਹੜੀ ਇੱਕ ਨੰਬਰ ਆ ਇਹ ਤਾਂ ਬਾਈ ਜੈਡ ਬਲੈਕ ਆ ਸਾਰੀ।
ਦੇਖ ਬਰਾੜਾ।
ਕਿੰਨੀ ਉਮਰ ਹੋਊ ਬੱਚੇ ਦੀ?
ਬਰਾੜ ਬਾਈ ਮਤਲਬ ਆਪਾਂ ਇੱਕੇ ਘਰੋਂ ਕੱਟੀਆਂ ਲਈਆਂ ਤਿੰਨੇ, ਲਈਆਂ ਵੀ ਆਪਣੇ ਗਵਾਂਢੀਆਂ ਤੋਂ ਆ। ਹਾਂ, ਨਾਲ ਹੀ ਲਈਆਂ ਉਹਨਾਂ ਕੋਲ, ਮਤਲਬ 70 ਕੁ ਮੱਝਾਂ ਆਪਣੇ ਗਵਾਂਢੀਆਂ ਕੋਲੇ।
ਅੱਛਾ, ਨਾਲ ਹੀ ਲਈਆਂ। ਠੀਕ ਆ। ਅੱਛਾ।
ਹਾਂਜੀ, ਦੁੱਧ ਦਾ ਕੰਮ ਆ ਤੇ ਆਪਾਂ ਉਹਨਾਂ ਦੇ ਬੱਚੇ ਲਏ ਆ ਬਈ। ਦੇਖ ਬੱਚਾ, ਇਹ ਮਤਲਬ
ਮੰਨ ਲਾ ਹੈ ਜੈਡ ਬਲੈਕ ਚ ਹੀ ਪੈ ਜਾਂਦਾ, ਗਿਣਤੀ ਦੇ ਵਾਲ ਹੀ ਚਿੱਟੇ ਆ ਹਨਾ ਬਾਈ?
ਗਿਣਤੀ ਦੇ ਬਰਾੜ ਬਈ।
ਗਿਣਤੀ ਦੇ ਮਾੜੇ ਮੋਟੇ ਜੇ, ਪਰ ਚੰਗਾ ਬੱਚਾ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਪਿਆਰਾ ਬੱਚਾ ਬਾਈ, ਪਿੱਠ ਪੂੜਾ ਵੇਖ ਬੱਚੇ ਦਾ ਮਗਰ।
ਉਮਰ ਕਿੰਨੀ ਆ ਸੱਚੇ ਦੀ?
ਉਮਰ ਬਈ ਇਹ ਸਾਲ ਕੁ ਤੋਂ ਘੱਟ ਹੀ ਆ, 8.5 9 ਮਹੀਨੇ ਦਾ ਬੱਚਾ ਹੀ ਆ ਜਿਹਦਾ ਬਰਾੜਾ।
ਛੋਟਾ ਬੱਚਾ ਹੀ ਆ ਹਜੇ ਹਨਾ, ਯਾਨੀ ਪਾਲਣ ਵਾਲੀ ਚੀਜ਼ ਆ ਇਹ। ਮੰਨ ਲਓ 6 ਮਹੀਨੇ ਸਾਂਭ ਲਿਆ ਤੇ ਐਂਡ ਚੰਗਾ ਵੇਟ ਵੂਟ ਬਣ ਜੂ।
ਬਰਾੜ ਬਾਈ ਆਪਾਂ ਮਾਨ ਨਹੀਂ ਕਰਦੇ, 17 ਕਿਲੋ ਦੁੱਧ ਆ ਮਾਸ ਲਈ, ਅੱਜ ਵੀ ਦਿਖਾ ਦਾਂਗੇ ਆਪਾਂ।
ਠੀਕ ਆ, ਠੀਕ ਆ।
ਆਪਣੀ ਗਵਾਂਢ ਖੜੀ ਆ, ਗੱਲ ਕਹਿਣ ਦੀ ਨਹੀਂ ਕੈਮਰੇ 'ਚ, ਆਪਾਂ ਪ੍ਰੂਫ ਵੀ ਦੇ ਦਾਂਗੇ ਬਰਾੜ ਬਈ।
ਠੀਕ ਆ, ਲੈ ਚੱਲੀ ਵੀਰੇ ਇੱਧਰ ਨੂੰ।
ਆ ਖੜਨੀ ਵੇਖ ਬੱਚੇ ਦੀ, ਲੈ।
ਖੜ ਨਿੱਗਰ ਨਰੋਆ ਸਾਂਭਿਆ ਭਲਾ।
ਇਹ ਤਾਂ ਬਰਾੜ ਸ਼ੌਂਕ ਦਾ ਮੁੱਲ ਹੀ ਆ, ਜੇ ਆਪਾਂ ਕਿਤੇ ਕੱਟੀਆਂ ਲਈਆਂ ਨਹੀਂ ਆ, ਇਹਦਾ ਸ਼ੌਂਕ ਹੀ ਆ। ਉਹ ਕਹਿੰਦਾ ਇਹ ਵੇਚਣੀਆਂ ਵਾ, ਕੱਟੀਆਂ ਵਾਲੇ ਆਉਂਦੇ ਸੀ, ਆਪਾਂ ਫੜ ਲਈਆਂ, ਨਾਲੇ ਜਾਨ ਬਾਈ ਦੀ।
ਠੀਕ ਆ, ਚਲੋ ਇਹ ਤਾਂ ਗੱਲ ਹੈਗੀ, ਜਾਨ ਬਚ ਗਈ, ਕੋਈ ਸਾਂਭਣ ਵਾਲਾ ਵੀਰ ਲੈ ਜਾਊਗਾ।
ਵੇਖ ਨਗੀਨਿਆਂ ਦੀ
ਠੀਕ ਆ। ਤੇ ਫਿਰ ਇਹਦਾ ਬਾਈ ਮੁੱਲ ਕੱਲੇ ਕੱਲੇ ਦਾ ਕਰਨਾ ਕਿ ਸਾਰੀਆਂ ਦਾ ਕਰਨਾ?
ਮੁੱਲ ਬਰਾੜ ਬਾਈ, ਜੇ ਤਾਂ ਕੋਈ ਕੱਟੀ ਕੱਲੀ ਕੱਲੀ ਲੈਂਦਾ, ਕੱਲੀ ਕੱਲੀ ਬਰਾੜ ਬਾਈ ਆਪਾਂ ਦੇ ਦਾਂਗੇ 17-17 ਹਜ਼ਾਰ ਦੀ, ਠੀਕ ਆ।
ਅੱਛਾ। ਹੂੰ ਹੂੰ ਹੂੰ
ਜੋ ਕਿ ਇਕੱਠੀ ਲੈਂਦਾ ਵਾ, ਇਕੱਠੀਆਂ ਲੈਂਦਾ ਵਾ, ਫਿਰ ਆਪਾਂ 13-13 ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ।
ਅੱਛਾ, ਕੱਲੀ 17 ਦੀ, ਜੇ ਤਿੰਨੇ ਲੈ ਕੇ ਜਾਂਦਾ ਤਾਂ 13,000 ਦੀ ਇੱਕ ਦੇਵਾਂਗੇ।
ਹਾਂਜੀ, 13,000 ਦੇ ਹਿਸਾਬ ਨਾਲ ਦੇ ਦਾਂਗੇ ਬਾਈ।
ਠੀਕ ਆ।
13 ਤੀਆ 39, ਇੱਕ ਘੱਟ 40 ਹੋ ਗਿਆ।
ਇੱਕ ਘੱਟ 40 ਹੋ ਗਿਆ।
ਚੱਲ ਠੀਕ ਆ ਬਾਈ।
ਹਾਂਜੀ, ਆਹ ਦੋ ਨੰਬਰ ਕੱਟੀ ਖੋਲ ਦੇ।
ਤੇ 2 ਨੰਬਰ ਖੋਲ ਲਈ, 2 ਤੇ 3 ਇਕੱਠੇ ਖੋਲ ਲਈ, ਇੱਕ ਜੀਵਨਾ ਬਾਈ ਤੂੰ ਖੋਲ ਲਾ।
ਇਕੱਠੀਆਂ ਖੋਲ ਦੇਣਾ, ਮੈਂ ਖੋਲ ਦਿੰਦਾ ਬਈ।
ਹਾਂ, ਇੱਕ ਇੱਕ ਖੋਲ ਲਿਓ ਕਿਉਂਕਿ ਬੱਚੇ ਛੋਟੇ ਆਪਾਂ।
ਆ ਲੈ ਬਈ ਬਰਾੜ ਬਾਈ, ਆਪਾਂ ਨੂੰ ਸ਼ੌਂਕ ਹੀ ਅੱਜ ਜਗ੍ਹਾ ਝਾਂਜਰਾ ਝਾਂਜਰਾ ਆਪਾਂ ਸ਼ੌਂਕ ਨਾਲ ਹੀ ਪਾਈਆਂ ਵਾ।
ਮੈਂ ਝਾਂਜਰਾ ਵਾਈ ਫਿਰਦਾ ਅੱਜ ਤਾਂ, ਛੰਨ ਛੰਨ ਕਰਦੀਆਂ ਫਿਰਦੀਆਂ ਹੈ।
ਹਾਂ, ਬਸ ਇਹ ਤਾਂ ਆਪਾਂ ਨੂੰ ਯਾਰ ਜਾਨ ਬਚਾਉਣੀ ਕਰਕੇ ਆਪਾਂ ਨੂੰ ਸੋਹਣੀਆਂ ਲੱਗੀਆਂ ਕਰਕੇ ਲਈਆਂ।
ਠੀਕ ਆ।
ਦੇਖ ਬਰਾੜ ਬਾਈ,
ਬਾਕੀ ਚੰਗੇ ਆ ਹਨਾ ਬੱਚੇ ਵੀ।
ਆ ਦੇਖ ਬਾਈ, ਕੌਣ ਦਿੰਦਾ ਬਰਾੜ ਆਡੀਆਂ ਕੱਟੀਆਂ
ਇਹ ਤਾਂ ਗੱਲ ਹੈਗੀ ਆ।
ਨਾਲੇ ਪਿਆਰੀਆਂ।
ਇਹਨਾਂ ਦੀ ਦੋਨਾਂ ਦੀ ਉਮਰ ਕਿੰਨੀ ਕਾ?
ਸੇਮ ਵੀ ਉਮਰ ਬਈ,
ਬਸ ਸਾਲ ਤੋਂ ਅੰਦਰ ਹੀ ਆ।
ਅੰਦਰ ਹੀ ਆ ਕੋਈ। ਹਾਂ, ਮਹੀਨਾ ਖੰਡ ਵੱਧ ਹੋਣ ਘੱਟ ਹੋਣ, ਇਹ ਆਪਾਂ ਕੋਈ ਕਹਿ ਨਹੀਂ ਸਕਦੇ ਬਰਾੜ ਬਾਈ।
ਸਾਲ ਚਲੋ 10-15 ਦਿਨਾਂ ਦਾ ਤਾਂ ਇੱਧਰ ਉੱਧਰ ਕੀ ਹੁੰਦਾ।
ਹਾਂਜੀ ਹਾਂਜੀ, ਆ ਵੀ ਛੱਡ ਦੇ, ਉਧਰ ਉਧਰ ਕੀ ਹੋ ਜਾਂਦਾ।
ਖੋਟ ਛਾਂਗ ਤਾਂ ਹੈ ਨਹੀਂ ਕਿਸੇ ਦੇ?
ਜਮਾ ਨਹੀਂ ਬਾਈ, ਜਮਾ ਨਹੀਂ, ਜਮਾ ਨਹੀਂ, ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ।
ਚਾਰ ਚਾਰ ਹੀ ਥਾਣਾ ਬਰਾੜ ਬਾਈ।
ਠੀਕ ਆ।
ਦੇਖ ਪਿਆਰੇ
ਜਾਣੀ ਤਿੰਨੇ 39,000 ਦੀਆਂ, ਇੱਕ ਘੱਟ 40, ਕੱਲੀ ਕੱਲੀ ਫਿਰ 17 ਦੇ ਹਿਸਾਬ ਨਾਲ ਬਾਈ ਕਹਿੰਦਾ ਦੇ ਦਾਂਗੇ।
40 ਦੀਆਂ 17 ਦੇ ਹਿਸਾਬ ਨਾਲ ਬਰਾੜ ਬਾਈ।
ਠੀਕ ਆ। ਇੱਕ ਵੱਡਾ ਆਫਰ ਕਰਨਾ ਐਂਡ ਤੇ ਜਮਾ।
ਇਹ ਤਾਂ ਕਹਿੰਦੇ ਹੁੰਦੇ ਨਾ ਕਿਹਦੇ ਹੱਥ 'ਚ ਫੋਨ ਆਇਆ ਬਰਾੜ ਬਾਈ, ਉਹਨੇ ਲੈਣੀਆਂ ਵਾ।
ਠੀਕ ਆ, ਚੰਗੀਆਂ ਕੱਟੀਆਂ।
ਇਹ ਤਿੰਨੇ ਇੱਕ ਘਰ ਨੇ ਲੈਣੀਆਂ।
ਕੱਟੀਆਂ ਚੰਗੀਆਂ ਬਾਕੀ।
ਕੱਟੀਆਂ ਚੰਗੀਆਂ ਬਰਾੜ ਬਾਈ।
ਅੱਗੇ ਆ ਗਿਆ ਵੀਰੇ ਨਗ ਨੰਬਰ 4, ਦੰਦੋਂ ਕਿਵੇਂ ਆ ਜੀ ਇਹ?
ਇਹ ਵੀਰੇ ਮਤਲਬ ਆਪਣੀ ਪੱਕੀ ਵੱਛੀ ਕੋਈ ਨੀ ਗੀ, ਇਹ ਚੌਕ ਤੇ ਚੱਕ ਦੀ ਹੋਊਗੀ, ਦੰਦਾਂ 'ਚ ਹੀ।
ਦੰਦਾਂ ਚ ਆ ਵੈੜ।
ਹਾਂਜੀ ਬੱਚੀ
ਠੀਕ ਆ। ਤੇ ਬਈ ਸੀਮਨ ਵਗੈਰਾ ਲੱਗਿਆ ਇਹਦੇ?
ਸੀਮਨ ਪਰ ਤਿੰਨਾਂ ਬੱਚਿਆਂ ਦੇ ਬਰਾੜ ਬਾਈ ਲੱਗਾ, ਲੱਗਿਆ ਹੋਇਆ, ਲੱਗਿਆ ਹੋਇਆ।
ਲੱਗਿਆ ਹੋਇਆ ਜੀ। ਨਿੱਗਰ ਨਰੋਈ ਚੰਗੀ ਆ ਹਨਾ।
ਬਹੁਤ ਚੰਗਾ ਪਿਆਰਾ ਬੱਚਾ, ਚਾਰ ਹੀ ਥਾਣਾ ਬਰਾੜ ਬਾਈ, ਲੈ ਦਿਖਾ ਦੇ।
ਝੋਲੀ ਦਿਖਾ ਦੀ ਮਾੜੀ ਜੀ ਇਹਦੀ, ਝੋਲੀ ਕਰ ਲਓ ਚੈੱਕ। ਖੋਟ ਛਾਂਗ ਤਾਂ ਹੈ ਨਹੀਂ ਕੋਈ?
ਜਮਾ ਨੀ, ਜਮਾ ਨੀ ਬਰਾੜ ਬਾਈ, ਖੜਨੀ ਵੇਖ ਬੱਚੇ ਦੀ, ਬਹੁਤ ਚੰਗਾ ਬੱਚਾ ਬਰਾੜ ਬਾਈ।
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ। ਠੀਕ ਆ।
ਸੀਮਨ ਭਰਨ ਨੂੰ ਅੱਜ 29 ਦਿਨ ਹੋ ਗਿਆ।
ਅੱਛਾ, ਠੀਕ ਆ,
ਠੀਕ ਆ, ਆਪਾਂ ਬਰਾੜ ਬਾਈ ਪਿਛਲੀ ਵੀਡੀਓ ਪਾਈ 10 ਵੱਛੀਆਂ ਦੀ, ਆਪਾਂ ਉਦੋਂ ਵੀ ਕਿਹਾ ਸੀ ਸੀਮਨ ਭਰਿਆ, ਜਾ ਕੇ 3 ਵੱਛੀਆਂ ਗੱਭਣਾਂ ਨਿਕਲੀਆਂ, ਮੋਗੇ ਖੜੀਆਂ।
ਠੀਕ ਆ,
ਜਾ ਕੇ ਅਗਲਾ ਫੋਨ ਲਾ ਕੇ ਪੁੱਛ ਲਵੇ, ਗੱਲ ਕਹਿਣ ਦੀ ਹੁੰਦੀ ਬਰਾੜਾ।
ਠੀਕ ਆ, ਠੀਕ ਆ।
ਆਪਾਂ ਚੱਲ ਤਾਂ ਦੱਸ ਦਿੰਦੇ ਆ, ਟੀਕਾ ਭਰਿਆ ਹੁੰਦਾ ਅਗਲਾ ਜਾ ਕੇ ਧਿਆਨ ਰੱਖ ਲੈਂਦਾ। ਠੀਕ ਆ ਨਾ ਬਾਈ?
ਠੀਕ ਆ।
ਹਾਂਜੀ,
ਇਹਦੀ ਡਿਮਾਂਡ ਫਿਰ 4 ਨੰਬਰ ਦੀ
ਇਕੱਠੀਆਂ ਕਰ ਦਈਏ।
ਕੱਲੀ ਕੱਲੀ ਵੀ ਦੱਸ ਦੇ, ਇਕੱਠੀਆਂ ਦਾ ਵੀ ਦੱਸ
ਕੱਲੀ ਕੱਲੀ ਦੀ ਬਰਾੜ ਬਾਈ 15-15 ਹਜ਼ਾਰ ਰੁਪਈਆ ਵਾ, ਤੇ ਇਕੱਠੀਆਂ ਲਊਗਾ 12-12 ਦੇ ਹਿਸਾਬ ਨਾਲ।
ਦੇ। ਇਹ ਤਿੰਨ ਵੱਛੀਆਂ ਪਰਲੀਆਂ ਨਹੀਂ, ਗੱਭਣ ਨਹੀਂ, ਖਾਲੀ ਵੱਛੀਆਂ ਜਿਹੜੀ।
ਤਿੰਨ ਨਹੀਂ ਆ, ਤਿੰਨ ਬੱਛੀਆਂ ਇਕੱਠੀਆਂ, ਖਾਲੀ ਬੱਛੀਆਂ।
ਠੀਕ ਆ। ਤੇ ਕੋਈ ਗੱਲ ਨਹੀਂ, 15,000 ਰੁਪਿਆ। ਤੇ ਨਗ ਨੰਬਰ ਖੋਲ ਲਈ ਬਈ 5 ਆਪਣਾ। ਨਿੱਗਰ ਨਰੋਈ ਇਹ ਵੀ ਚੰਗੀ ਆ ਹਨਾ, ਢਿੱਲ ਢੁੱਲ ਬਹੁਤ ਆ।
ਹਾਂ ਬਰਾੜ ਬਾਈ,
ਇਹ ਤਾਂ ਬਰੀਡ ਦੂਜੀ ਆ ਗਈ ਹਨਾ, ਸਾਹੀਵਾਲ ਆ ਗਈ ਹਨਾ।
ਹਾਂਜੀ ਸਾਹੀਵਾਲ ਆ ਗਈ ਜੀ। ਹਾਂਜੀ, ਬਹੁਤ ਭੈਣ ਭਰਾਵਾਂ ਦਾ ਫੋਨ ਆਇਆ, ਸਾਹੀਵਾਲ ਵੀ ਲੈਣੀ ਆ।
ਪ੍ਰਿੰਟ HF ਵਾਲਾ ਹਨਾ ਇਹਦੇ, ਪ੍ਰਿੰਟ ਇਹਦੇ HF ਵਾਲਾ ਪੈਂਦੀ ਏ ਸਾਹੀਵਾਲ ਚ, ਕਿਉਂਕਿ ਧੁੰਨ ਕਪਲਾ
ਹਾਂ, ਪ੍ਰਿੰਟ HF ਵਾਲਾ ਬਰਾੜ ਬਾਈ। ਬਾਈ ਠੰਡੀ ਸੀਲ ਬਹੁਤ ਆ, ਇਹਦਾ ਝਾਂਜਰਾ ਝੱਜਣਾ ਪਿਆ ਕਰਕੇ ਨਾ ਤਾਂ ਟੱਪਦੀ ਆ।
ਟੱਪਦੀ ਆ। ਠੀਕ ਆ।
ਹਾਂ
ਆ ਜੀ, ਕੋਈ ਗੱਲ ਨਹੀਂ।
ਮੁੜ ਕੋਲੋਂ ਫੜ ਲਓ, ਕੋਲੋਂ ਫੜ ਲਓ।
ਠੀਕ ਆ।
ਹਾਂਜੀ।
ਬਾਕੀ ਚੰਗੀ ਆ ਹਨਾ।
ਬਹੁਤ ਪਿਆਰੀ ਵੱਛੀ ਆ ਬਈ।
ਖੋਟ ਛਾਂਗ ਤਾਂ ਹੈ ਨਹੀਂ ਕੋਈ?
ਜਮਾਂ ਨੀ, ਜਮਾਂ ਨੀ ਬਰਾੜ ਬਾਈ, ਕਿਤੇ ਹੋਈ ਆਪਾਂ ਦੱਸਾਂਗੇ ਭਾਈ।
ਠੀਕ ਆ।
ਉਵੇਂ ਦਾ ਕੰਮ ਹੀ ਨਹੀਂ ਕਰਦੇ।
ਇਹਦਾ ਵੀ 15,000 ਰੁਪਇਆ।
ਇਹ ਤਾਂ ਵੀ ਕੱਲੀ ਦਾ 15,000 ਬਰਾੜ ਬਾਈ।
ਠੀਕ ਆ।
ਹਾਂਜੀ।
ਅੱਗੇ ਨਗ ਨੰਬਰ ਆ ਗਿਆ ਆਪਣਾ 6।
6 ਇਹਦੇ ਵੀਰੇ ਆਪਾਂ ਨੂੰ ਮਹੀਨੇ ਤੋਂ ਘੱਟ ਟੀਕਾ ਭਰਾਏ ਨੂੰ ਹੋਏ ਆ।
ਹਨਾ?
ਮਾਲਕਾਂ ਨੇ ਦੱਸਿਆ ਵਾ। ਵੱਛੀ ਦਾ ਰਿਕਾਰਡ ਰਿਕੂਰਡ ਬਹੁਤ ਚੰਗਾ। ਤੋਰਿਓ ਮਾੜੀ।
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ ਹਨਾ?
ਪੂਰਾ ਪੂਰਾ ਚੰਗਾ ਬਰਾੜ ਬਾਈ।
ਝੋਲੀ ਵੀ ਚੰਗੀ ਆ। ਬਾਕੀ ਕੱਲਾ ਕੱਲਾ ਥਣ ਨਿਖੜਵਾਂ, ਰੰਗ ਪ੍ਰਿੰਟ ਪੂਰਾ ਚੰਗਾ। ਮੋੜ ਲਿਆਈ ਵੀਰੇ।
ਮੋੜ ਲਈ, ਬਹੁਤ ਪਿਆਰੀ ਵੱਛੀ ਆ ਬਰਾੜ ਬਾਈ ਇਹ ਵੀ। ਉੱਪਰ ਪੱਧਰ ਪੁੱਧਰ ਪਈ ਵੇਖ ਯਾਰ।
ਠੀਕ ਆ।
ਬਰਾੜ ਭਾਅ ਤਾਂ ਨਿੱਕੇ ਨਿੱਕੇ ਕਰਨੇ ਬਰਾੜ ਬਾਈ, ਕੋਈ ਦਿੰਦਾ ਹੀ ਨਹੀਂ ਦਿੰਦਾ ਵੱਛੀਆਂ। ਬਾਕੀ ਤੂੰ ਆ ਵੇਖ ਲੈ ਭਰਾ।
15 ਤੀਆ 45 ਬਣ ਗਿਆ।
45 ਬਣ ਗਿਆ।
ਤੇ ਇਕੱਠੀਆਂ ਦਾ ਕੀ ਮੁੱਲ ਸੀ?
ਇਕੱਠੀਆਂ ਵੀਰੇ 12-12 ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ।
36,000 ਰੁਪਏ।
36,000 ਦੀਆਂ ਵੱਛੀਆਂ ਤਿੰਨੇ ਦੇ ਦਾਂਗੇ।
ਠੀਕ ਆ।
ਬਰਾੜ ਕੌਣ ਦੇ ਦੂ ਹੁਣ?
36 ਇਹ ਹੋ ਗਿਆ ਤੇ 39 ਉਹ ਹੋ ਗਿਆ, ਕਿੰਨੇ ਬਣ ਗਏ?
ਇਹ ਤਾਂ ਹੁਣ ਮੈਂ ਹਿਸਾਬ ਨਹੀਂ ਲਾਇਆ, 36 ਤੇ 39 ਬਈ ਆਪ ਹੀ ਲਾ ਲਿਓ ਯਾਰ।
70 ਤੇ 5 75 ਹੋ ਗਿਆ।
75,000 ਰੁਪਇਆ ਹੋ ਗਿਆ।
ਕਿੰਨੇ ਦੀਆਂ ਦੇ ਦਾਂਗੇ 6 ਦੇ 6 ਨਗ?
ਬਈ ਹੁਣ ਤਾਂ ਬਸ ਆਫਰ ਵਾਲੀ ਗੱਲ ਹੀ ਆ ਬਰਾੜਾ। ਹੁਣ ਤਾਂ ਵਿੱਚ ਕੁਝ ਰਹਿ ਵੀ ਨਹੀਂ ਗਿਆ।
70 ਚੋਂ ਕਿੰਨਾ ਮਾਣ ਤਾਣ ਕਰ?
200 ਕਿਲੋਮੀਟਰ ਕਿਰਾਇਆ ਫ੍ਰੀ ਕਰ ਦੂੰਗਾ।
ਛੇਆਂ ਨਗਾਂ ਤੇ, ਪਰਲੇ ਛੇਆਂ ਤੇ।
ਛੇਆਂ ਨਗਾਂ ਦੇ।
ਠੀਕ ਆ।
ਹਾਂਜੀ, ਆਹ ਲੈ ਫੜਾ ਦਿਓ।
ਅੱਗੇ ਆ ਗਿਆ ਵੀਰੇ, ਇਹ ਗੱਬਣ ਚੈੱਕ ਪਾਸ ਆ, 7 ਨੰਬਰ ਨਗ। ਦੰਦੋਂ ਕਿਵੇਂ ਆ ਜੀ ਇਹ?
ਇਹ ਵੀਰੇ ਆਪਾਂ ਇੱਕ ਮਿੰਟ ਚੱਕ ਚੌਕ ਤੇ ਚੱਕਦੀ ਹੋਣੀ ਆ। ਹਾਂ, ਚੱਕਦੀ ਪਈ ਆ।
ਠੀਕ ਆ ਬਾਈ, ਕਿੰਨੇ ਸਮੇਂ ਦੀ ਗੱਭਣ ਆ ਇਹ?
ਇਹ ਬਰਾੜ ਬਾਈ 55 ਦਿਨਾਂ ਦੀ ਚੈੱਕ ਪਾਸ ਆ ਵੱਛੀ, ਭਾਵੇਂ ਕੋਈ DNA ਕਰਾ ਕੇ ਲੈ ਜਾਵੇ, ਟੈਸਟ ਕਰਾ ਲਵੇ, ਚਾਰ
ਜਾਣੀ 2 ਮਹੀਨਿਆਂ ਤੋਂ ਦਿਨ ਘਟਦੇ ਆ।
ਘਟਦੇ ਆ ਬਰਾੜ ਬਾਈ।
ਪੌਣੇ ਕੁ 2 ਮਹੀਨਿਆਂ ਦੀ ਮੰਨ ਲੈ।
ਫਾਰਮ ਤੋਂ ਵੱਛੀ ਲਈ ਆ। ਸਟਰਾ ਆਪਣੇ ਕੋਲ ਪਿਆ, ਵਿਦ ਪ੍ਰੂਫ ਕਰਾ ਰਿਕਾਰਡ ਦੇ ਸੀਮਨ ਭਰਿਆ, ਚੰਗੇ ਸੀਮਨ ਦੀ ਆਪਣੇ ਫੋਨ 'ਚ ਆ ਵੀਰੇ, ਆਪਾਂ ਕਿੱਥੋਂ ਲੈ ਕੇ ਆਂਦੀ ਆ। ਠੀਕ ਆ, ਆਪਾਂ ਲਿਆ ਉਹਨੂੰ ਸਾਰਾ ਰਿਕਾਰਡ ਲਿਆ। ਜਿਹੜਾ ਇਹਦੇ ਭਰਿਆ ਵਾ ਉਹ ਵੀ ਆਪਣੇ ਕੋਲ ਸੀਮਨ ਪਿਆ, ਆਪਾਂ ਸਟਰਾ ਵੀ ਲੈ ਕੇ ਆਏ ਆ ਬਰਾੜ ਬਾਈ।
ਅੱਛਾ।
ਹਾਂਜੀ, ਸਾਰਾ ਕੁਝ ਲੈ ਕੇ ਆਏ ਆ।
55 ਦਿਨਾਂ ਦੀ ਗੱਭਣ ਚੈੱਕ ਪਾਸ।
ਚੈੱਕ ਪਾਸ ਆ।
ਹਰੇਕ ਡਾਕਟਰ ਨੇ ਚੈੱਕ ਨਹੀਂ ਕਰਨੀ ਇਹਨੇ?
ਯਾਰ ਆਪਾਂ ਗਾਰੰਟੀ ਦੇਵਾਂਗੇ। ਠੀਕ ਆ, ਆਪਣੇ ਡਾਕਟਰ ਦੀ ਚੈੱਕ ਹੋਈ ਆ। ਆਪਣੇ ਕੋਲ ਵੀਡੀਓ ਵੀ ਪਈ ਚੈੱਕ ਹੁੰਦੇ ਦੀ। ਆਪਣੇ ਡਾਕਟਰ ਤੋਂ ਚੈੱਕ ਕਰਾ ਕੇ ਆਪਾਂ ਸਾਰੀ ਗਾਰੰਟੀ ਦੇਵਾਂਗੇ। 55 ਦਿਨਾਂ ਦੀ ਗੱਭਣ ਵਾਲਾ ਟੈਸਟ ਕਰਾ ਦੇ, ਡ੍ਰੌਪ ਟੈਸਟ ਕਰਾ ਲਵੇ। ਠੰਡਾ ਟੀਕਾ ਆਪਣਾ ਲਵਾਇਆ ਹੋਇਆ, ਉਹਦੀ ਵੀਡੀਓ ਵੀ ਆਪਣੇ ਕੋਲ ਪਈ ਆ।
ਠੀਕ ਆ।
ਹਾਂਜੀ।
ਮੁੱਲ ਕੀ ਆ ਫਿਰ ਇਹਦਾ?
ਮੁੱਲ ਤਾਂ ਬਰਾੜਾ ਕਰਮ ਵਾਲੀ ਦਾ ਕੋਈ ਹੈ ਹੀ ਨਹੀਂ ਯਾਰ। ਤੋਰ ਕੇ ਵੇਖ ਵੱਛੀ ਦਾ ਯਾਰ। ਦੇਖ, ਨਗੀਨਾ ਕਹਿ ਦਈਏ ਬਰਾੜ, ਕਿੱਦਣ ਕਰਮ ਵਾਲੀ ਤਿਆਰ ਹੋਈ ਵੱਛੀ। ਬਾਹਲਾ ਤਾਂ ਨਹੀਂ ਬਰਾੜ ਬਾਈ, 25-26 ਕਿਲੋ ਸਟਾਰਟਿੰਗ ਕਰੂਗੀ। ਦੇਖ, ਖੜਨੀ ਖੁੜਨੀ।
ਖੜਨੀ ਖੁੜਨੀ ਪੂਰੀ ਚੰਗੀ ਆ ਹਨਾ?
ਹਾਂਜੀ, ਪੂਰੀ ਚੰਗੀ ਆ।
ਠੀਕ ਆ। ਕਿੰਨੇ ਰੁਪਈਏ ਲੈਣੇ ਆ?
ਮੁੱਲ ਤਾਂ ਬਰਾੜ ਦਾ ਕਰ ਲਈਏ 40 ਇਹਦਾ ਕਰ ਲਈਏ 42, ਆਪਾਂ 34,000 ਦੀ ਵੱਛੀ ਦੇ ਦਾਂਗੇ।
ਇਹ?
34,000 ਦੀ, ਹਾਂਜੀ।
34,000 ਦੀ।
ਹਾਂਜੀ।
ਹੋ ਜੂ ਮਾੜਾ ਮੋਟਾ?
ਕਰ ਦਾਂਗੇ ਬਰਾੜ ਬਾਈ।
ਠੀਕ ਆ।
ਹਾਂਜੀ।
34,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਜਿਹਾ ਮਾਣ ਤਾਨ ਹੋ ਜੂ।
ਬਰਾੜ ਬਾਈ, ਵੱਛੀ ਦਾ ਕੱਦ ਵਜਨ ਵੇਖ ਕਿੰਨਾ।
ਅੱਗੇ ਨਗ ਨੰਬਰ ਆ ਗਿਆ ਵੀਰੇ 8, ਜਰਸੀ ਆ ਗਈ ਹਨਾ?
ਜਰਸੀ ਆ ਗਈ।
ਇਹ ਦੰਦੋਂ ਕਿਵੇਂ ਆ?
ਇਹ ਵੀ ਵੀਰੇ ਚੌਕ ਤੇ ਚੱਕਦੀ ਪਈ ਆ। ਪੰਜਾਬ ਵਾਲੀ ਜਰਸੀ ਵੱਛੀ ਆ। ਦੋਨੇ ਇੱਕੋ ਘਰੋਂ ਲਈਆਂ ਆਪਣੇ ਕੋਲ, ਦੋਨਾਂ ਦੇ ਆਪਣੇ ਕੋਲ ਚੰਗੇ ਸੀਮਨ ਵੱਛੀਆਂ ਦੇ ਭਰੇ ਆ। ਵੇਖ ਬਰਾੜ, ਇਹ ਹੈਗੀ ਆ ਬਰਾੜ ਬਾਈ 2.5 ਮਹੀਨਿਆਂ ਦੀ ਗੱਭਣ, ਢਾਈਆਂ ਤੋਂ ਮਤਲਬ 10 ਦਿਨ ਘੱਟ ਹੋ ਸਕਦੀ ਆ।
ਇਹ ਤਾਂ ਹਰੇਕ ਡਾਕਟਰ ਨੇ ਚੈੱਕ ਕਰ ਹੀ
ਕਿਹੜਾ ਮਰਜ਼ੀ ਕਰ ਲਵੇ ਡਾਕਟਰ।
ਕੁਆਲਿਟੀ ਪੂਰੀ ਆ।
ਪੰਜਾਬ ਵਾਲੀ ਜਰਸੀ ਆ, ਕੋਈ ਸਾਬਤ ਕਰ ਦੇਵੇ ਹਿਮਾਚਲ ਵਾਲੀ ਆ, ਵੱਛੀ ਫ੍ਰੀ ਦੇ ਦੂੰਗਾ।
ਠੀਕ ਆ।
ਵੇਖ ਬਰਾੜ ਬਾਈ।
ਖੜਨੀ ਖੁੜਨੀ ਪੂਰੀ ਚੰਗੀ।
ਬਹੁਤ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
2.5 ਮਹੀਨਿਆਂ ਦੀ ਗੱਭਣ। ਠੀਕ ਆ, ਇਹਦਾ ਮੁੱਲ ਫਿਰ?
ਇਹਦਾ ਮੁੱਲ ਬਰਾੜਾ 35 ਕਰ ਲਈਏ, ਇਹ ਆਪਾਂ ਬਰਾੜ ਬਾਈ 28,000 ਦੀ ਵੱਛੀ ਦੇ ਦਾਂਗੇ।
ਜੋੜਾ ਲੈ ਜੇ?
ਜੋੜਾ ਬਰਾੜ ਬਾਈ ਆਪਾਂ ਦੇ ਦਾਂਗੇ ਹਾਂ ਨਾ 55,000 ਦਾ।
55,000।
ਹਾਂਜੀ, 100 ਕਿਲੋਮੀਟਰ ਕਿਰਾਇਆ ਫ੍ਰੀ ਜੋੜੇ ਤੇ।
ਜੋੜੇ ਤੇ।
ਜੋੜੇ ਤੇ। ਜੇ ਕੋਈ ਸਾਰੀਆਂ ਲੈਂਦਾ ਵਾ, ਫੇਰ ਆਪਣਾ ਬਰਾੜ ਬਾਈ 300 ਕਿਲੋਮੀਟਰ ਕਿਰਾਇਆ ਫ੍ਰੀ ਆ।
ਸਾਰੀਆਂ ਤੇ?
ਸਾਰੀਆਂ ਤੇ।
150 ਜਾਣ ਦਾ, 150 ਆਉਣ ਦਾ।
150 ਆਉਣ ਦਾ।
ਠੀਕ ਆ।
ਆ ਵੇਖ ਲੈ ਬਰਾੜ, ਥਣ ਥੁਣ ਚੈੱਕ ਕਰਾ ਦੇ ਵੱਛੀ ਦੇ, ਐ ਚਾਰ ਹੀ ਥਣ ਪਏ ਜਾਣਗੇ।
ਠੀਕ ਆ।
ਹਾਂਜੀ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।